ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ। ਆ ਰੇਤ ਮੰਗਾਈ ਆ, ਠੀਕ ਹੈ ਜੀ, ਦੋ ਸੈਂਕੜੇ, ਤਕਰੀਬਨ ਦੋ ਸੈਂਕੜੇ ਆ। ਇਹੋ ਰੇਤ ਸੀਗੀ ਜਿਹੜੀ ਆਪਾਂ ਨੂੰ 2000 2500 ਦੀ ਐਡੀ ਕੁ ਟਰਾਲੀ ਮਿਲ ਜਾਂਦੀ ਸੀ, ਠੀਕ ਹੈ। ਤੇ ਅੱਜ ਇਹੋ ਟਰਾਲੀ ਕਿੰਨੇ ਸਟਾਈ ਹੈ ਵੀਰ? 8200 ਦੀ। ਇਹ ਟਰਾਲੀ 8200 ਦੀ ਸਟਾਈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ। ਆ ਰੇਤ ਮੰਗਾਈ ਆ, ਠੀਕ ਹੈ ਜੀ, ਦੋ ਸੈਂਕੜੇ, ਤਕਰੀਬਨ ਦੋ ਸੈਂਕੜੇ ਆ। ਇਹੋ ਰੇਤ ਸੀਗੀ ਜਿਹੜੀ ਆਪਾਂ ਨੂੰ 2000 2500 ਦੀ ਐਡੀ ਕੁ ਟਰਾਲੀ ਮਿਲ ਜਾਂਦੀ ਸੀ, ਠੀਕ ਆ। ਤੇ ਅੱਜ ਇਹੋ ਟਰਾਲੀ ਕਿੰਨੇ ਸਟਾਈ ਹੈ ਵੀਰ? 8200 ਦੀ। ਇਹ ਟਰਾਲੀ 8200 ਦੀ ਸਟਾਈ ਜੇ, ਠੀਕ ਆ। ਆਹ ਕੋਠੀ ਆਪਣੀ ਪਲਸਤਰ ਹੋਣ ਵਾਲੀ ਪਈ ਆ ਸਾਰੀ ਅਜੇ, ਤੇ ਮਹੀਨਾ ਡੇਢ ਮਹੀਨਾ ਹੋਇਆ ਮੈਨੂੰ ਕੰਮ ਰੋਕੇ ਨੂੰ ਹੈਂ। ਤੇ ਆਹ ਹਾਲ ਜੇ ਆਮ ਆਦਮੀ ਪਾਰਟੀ ਦਾ, ਕਹਿੰਦੇ ਆਮ ਆਦਮੀ ਪਾਰਟੀ ਆਊਗੀ ਤੇ ਰੇਤਾ ਦੀਆਂ ਖੱਡਾਂ ਖੁੱਲਣਗੀਆਂ, ਠੀਕ ਹੈ, ਰੈਵਨਿਊ ਜਨਰੇਟ ਹੋਊਗਾ। ਤੇ ਆਹ ਹਾਲ ਜੇ, 8200 ਦੀ ਟਰਾਲੀ ਮੰਗਾਈ ਜੀ ਆੜੀ ਹੁਣ ਮੈਂ, ਠੀਕ ਹੈ। ਆਹ ਬੁਰਾ ਹਾਲ ਹੋਇਆ ਪਿਆ ਆਮ ਜਨਤਾ ਦਾ, ਬੇੜਾ ਗਰਕ ਕੀਤਾ ਇਹਨਾਂ ਨੇ ਫੜ ਕੇ।
ਐਡੂ ਸਾਹਿਬ, ਮਾਈਨਿੰਗ ਨੂੰ ਲੈ ਕੇ ਹੁਣ ਕਿੱਦਾਂ ਦੀ ਜਿਹੜੀ ਕਿ ਸਥਿਤੀ ਹੈਗੀ ਹੈ, ਜੇ ਆਪਾਂ ਗੱਲ ਕਰੀਏ ਮੋਗਾ ਜ਼ਿਲ੍ਹਾ ਦੀ ਤਾਂ?
ਸਰ, ਮਾਈਨਿੰਗ ਨੂੰ ਲੈ ਕੇ ਜਿੱਥੇ ਤੱਕ ਸਭ ਤੋਂ ਵੱਡਾ ਇੱਕ ਮੇਨ ਇਸ਼ੂ ਸੀ ਇਲੀਗਲ ਮਾਈਨਿੰਗ ਦਾ। ਸੋ ਇਲੀਗਲ ਮਾਈਨਿੰਗ ਪੂਰੀ ਤਰ੍ਹਾਂ ਕੰਟਰੋਲ ਹੈ। ਕੋਈ ਵੀ ਮਤਲਬ ਰੀਸੈਂਟਲੀ ਸਾਨੂੰ ਕੋਈ ਐਕਟੀਵਿਟੀ ਨਜ਼ਰ ਨਹੀਂ ਆ ਰਹੀ, ਕਿਉਂਕਿ ਉਹਦਾ ਇੱਕ ਕਾਰਨ ਇਹ ਵੀ ਹੈਗਾ ਕਿ ਜਿਹੜੀ ਅਸੀਂ ਦਿਨ ਰਾਤ ਮਿਹਨਤ ਕੀਤੀ ਹੈ, ਅਸੀਂ ਕੀਤੀ ਹੈ, ਸਾਡੇ ਨਾਲ ਨਾਲ ਪੁਲਿਸ ਪ੍ਰਸ਼ਾਸਨ ਵੱਲੋਂ ਮਿਹਨਤ ਕੀਤੀ ਗਈ ਹੈ, ਉਹਦਾ ਇੱਕ ਨਤੀਜਾ ਕਿ ਇਲੀਗਲ ਮਾਈਨਿੰਗ ਤੋਂ ਹੁਣ ਲੋਕੀ ਕੰਨੀ ਕਤਰਾਉਣ ਲੱਗ ਗਏ। ਦੂਜਾ ਇਹਦਾ ਰੀਜ਼ਨ ਹੈ ਕਿ ਵੀ ਜਿਹੜੇ ਕੰਟਰੈਕਟਰਸ ਨੇ ਸਟਾਕ ਕੀਤਾ ਹੋਇਆ ਸੀ ਮਟੀਰੀਅਲ ਖੱਡਾਂ ਤੋਂ ਬਾਹਰ, ਉਹ ਵੀ ਸਟਾਕ ਯਾਰਡ ਸਾਰੇ ਆਪਰੇਸ਼ਨਲ ਹੋ ਗਏ ਆ ਅਤੇ ਜਿਹਦੇ ਤੋਂ ਲੋਕਾਂ ਨੂੰ ਮਤਲਬ ਆਮ ਹੀ ਰੇਤਾ ਮਿਲਣੀ ਸ਼ੁਰੂ ਹੋ ਗਈ। ਸੋ ਹੁਣ ਉਹ ਵੀ ਹੁਣ ਇਸ ਪਾਸੇ ਨਹੀਂ ਜਾ ਰਹੇ ਕਿ ਇਲੀਗਲ ਮਾਈਨਿੰਗ ਕਿਉਂ ਕਰਨੀ, ਜਦੋਂ ਆਪਾਂ ਨੂੰ ਸਸਤੇ ਈਜ਼ੀਲੀ ਰੇਟ 'ਤੇ ਭਾਅ 'ਤੇ ਆਪਾਂ ਨੂੰ ਰੇਤਾ ਮਿਲਦਾ ਪਿਆ ਸਰਕਾਰੀ ਖੱਡਾਂ ਤੋਂ, ਅਪਰੂਵਡ ਪੇਮੈਂਟ ਸਲਿੱਪ ਤੋਂ। ਅਤੇ ਉਹ ਵੀ ਇੱਕ ਕਾਰਨ ਹੈਗਾ ਜੀ ਕਿ ਰੇਤਾ ਦਾ ਹੁਣ ਕੋਈ ਬਹੁਤਾ ਇਸ਼ੂ ਇਲੀਗਲ ਮਾਈਨਿੰਗ ਦਾ ਨਹੀਂ ਦਿਖ ਰਿਹਾ।
ਪਰ ਸਰ, ਜੇ ਦੇਖਿਆ ਜਾਵੇ ਤਾਂ ਮਾਰਕੀਟ ਦੇ ਵਿੱਚ ਰੇਤਾ ਇਸ ਵੇਲੇ ਜਿਹੜੀ ਹੈਗੀ ਹੈ, ਫਿਰ ਉਹੀ 9000 ਰੁਪਏ ਦੀ ਟਰਾਲੀ ਜਾਂ 10,000 ਦੀ ਜਾਂ 8000 ਦੀ, ਰੇਟ ਬੜੇ ਹਾਈ ਹੈਗੇ ਨੇ ਜੀ।
ਉਹਦਾ ਸਰ ਮੈਂ ਤੁਹਾਨੂੰ ਦੱਸ ਦਿੰਦਾ ਜੀ, ਉਹਦਾ ਇੱਕ ਤਾਂ ਪ੍ਰਾਈਸ ਆਫ ਸੈਂਡ ਜਿਵੇਂ 9 ਰੁਪਏ ਪਲੱਸ GST ਦੀ ਜੇ ਆਪਾਂ ਗੱਲ ਕਰੀਏ ਤਾਂ 9 ਰੁਪਏ 45 ਪੈਸੇ ਆਪਾਂ ਨੂੰ ਪਿਟ ਹੈਡ 'ਤੇ ਕੋਸਟ ਕਰਦੀ ਹੈ ਜੀ ਸੈਂਡ ਪਰ CFT। ਅਤੇ ਜੇ 500 ਫੁੱਟ ਦੀ ਐਵਰੇਜ ਆਪਾਂ ਕਰ ਲਈਏ ਤਾਂ 4700 4800 ਦੀ ਆਪਾਂ ਨੂੰ ਰੇਤਾ ਪਈ ਜੀ। ਅਤੇ ਜੇ ਆਪਾਂ ਪਿਟ ਹੈਡ ਤੋਂ ਲੈ ਕੇ ਮੋਗੇ ਤੱਕ ਦਾ ਜਾਂ ਜਿੱਥੋਂ ਤੱਕ ਵੀ ਡੈਸਟੀਨੇਸ਼ਨ ਤੱਕ ਦਾ ਜੇ ਆਪਾਂ ਟਰਾਂਸਪੋਰਟੇਸ਼ਨ ਚਾਰਜਿਸ ਆਪਾਂ ਦੇਖੀਏ, ਜਿਵੇਂ ਹੁਣ ਮੋਗੇ ਦੇ ਲਾ ਲਈਏ 30 ਕਿਲੋਮੀਟਰ ਔਨ ਐਨ ਐਵਰੇਜ ਆਪਾਂ ਕਰੀਏ ਤਾਂ ਇੱਕ ਟਰੈਕਟਰ ਟਰਾਲੀ ਮੋਗੇ ਤੱਕ ਦਾ 2000 ਤੋਂ 2500 ਤੱਕ ਦਾ ਡੀਜ਼ਲ ਦਾ ਉਹਦਾ ਖਰਚਾ ਹੈਗਾ। ਸੋ ਉਹ ਜੇ ਅਗਰ ਆਪਾਂ ਟਰਾਂਸਪੋਰਟੇਸ਼ਨ ਚਾਰਜਿਸ ਆਪਾਂ ਵਿੱਚ ਐਡ ਕਰਦੇ ਹਾਂ ਪ੍ਰਾਈਸ ਆਫ ਸੈਂਡ ਦੇ ਨਾਲ, ਤਾਂ ਨੀਅਰ ਅਬਾਊਟ ਆਪਣਾ 7000 7500 ਦੇ ਕਰੀਬ ਆਪਾਂ ਨੂੰ ਟਰਾਲੀ ਕੋਸਟ ਕਰੇਗੀ ਮੋਗਾ ਦੇ ਵਿੱਚ, ਔਰ ਇਹੀ ਰੇਟ 'ਤੇ ਆਪਾਂ ਨੂੰ ਟਰਾਲੀ ਮਿਲਦੀ ਪਈ ਹੈ। ਸੋ ਲੋਕਾਂ ਦੇ ਵਿੱਚ ਇਹ ਹੈ ਕਿ ਅਸੀਂ 9.5 ਰੁਪਏ ਦੇ ਹਿਸਾਬ ਨਾਲ, 9 ਰੁਪਏ ਦੇ ਹਿਸਾਬ ਨਾਲ ਸਾਨੂੰ ਰੇਤਾ ਦਾ ਸਾਨੂੰ ਆਹ ਕੋਸਟ ਲੱਗਣੀ ਚਾਹੀਦੀ ਹੈ, ਬਟ ਉਹ ਟਰਾਂਸਪੋਰਟੇਸ਼ਨ ਕੋਸਟ ਨੂੰ ਵਿੱਚ ਇਨਕਲੂਡ ਨਹੀਂ ਕਰਦੇ ਗੇ, ਜਿਸ ਕਰਕੇ ਉਹਨਾਂ ਨੂੰ ਲੱਗਦਾ ਕਿ ਵੀ ਰੇਤਾ ਦੇ ਰੇਟ ਤਾਂ ਅੱਜ ਵੀ ਬਹੁਤ ਜ਼ਿਆਦਾ ਨੇ।
ਜੇ ਆਪਾਂ ਮੋਗਾ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਕਿੰਨੀਆਂ ਇਸ ਵੇਲੇ ਖੱਡਾਂ ਜਿਹੜੀਆਂ ਹੈਗੀਆਂ ਕੰਮ ਕਰ ਰਹੀਆਂ ਨੇ ਲੀਗਲੀ ਜਿਹੜੀਆਂ ਹੈਗੀਆਂ ਨੇ?
ਸਰ ਡਿਸਟ੍ਰਿਕਟ ਮੋਗਾ ਦੇ ਵਿੱਚ ਸਾਡੀ ਇੱਕ ਮਾਈਨਿੰਗ ਸਾਈਟ ਹੈਗੀ ਹੈ ਜੀ, ਜੋ ਕਿ ਮੌਨਸੂਨ ਸੀਜ਼ਨ ਕਰਕੇ ਇਸ ਟਾਈਮ ਆਪਰੇਸ਼ਨਲ ਨਹੀਂ ਹੈਗੀ, but by the end of this month ਇਹ ਸਾਈਟ ਵੀ ਸਾਡੀ ਆਪਰੇਸ਼ਨਲ ਹੋ ਜਾਏਗੀ ਅਤੇ ਲੋਕਾਂ ਨੂੰ ਸਸਤੇ ਭਾਅ 'ਤੇ ਰੇਤਾ ਮਿਲਣੀ ਸ਼ੁਰੂ ਹੋ ਜਾਏਗੀ।